ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਹੜੀ ਗੱਲ ਕਰਨੀ ਹੈ, ਉਹ ਬਾਬਾ ਮੇਜਰ ਸਿੰਘ ਦੀ ਸੋਢੀ, ਮੁਖੀ ਦਸ਼ਮੇਸ਼ ਤਰਨਾ ਦਲ, ਨਨਕਾਣਾ ਸਾਹਿਬ ਵਾਲੇ, ਤੇਰਾਂ ਸੌ ਘੋੜਸਵਾਰ ਪੰਥ ਪਾਤਸ਼ਾਹ, ਜਿਨ੍ਹਾਂ ਦੇ ਬਾਰੇ ਉਹ ਕੀ ਨਾ ਉਹ ਮੁੱਲੇ ਦੇ ਮੂੰਹ ਵਾਲੇ ਦਾ ਖੱਚ ਜਿਹਾ ਜਿਹੜਾ ਹੈਗਾ ਦਰਸ਼ਨ, ਦਰਸ਼ਨ ਦਾ ਮੁੰਡਾ ਇੱਕ ਹੋਰ ਕੀ ਦੀਦਾਰ, ਉਹਨਾਂ ਨੇ ਬਾਬੇ ਖਿਲਾਫ ਵੀਡੀਓ ਪਾਈ ਜਿਹੜਾ ਅਸੀਂ ਭੁੱਚੋ ਮੰਡੀ ਜਾ ਕੇ ਆਏ ਹਾਂ। ਉਹ ਆਪਣੇ ਆਪ ਨੂੰ ਤੇ ਉਹ ਜਿਹੜਾ ਮੁਖੀ ਦੱਸਦਾ, ਮੌਜੂਦਾ ਮੁਖੀ। ਸਿੱਖ ਪੰਥ ਦੇ ਵਿੱਚ ਖੂਨ ਦਾ ਕੋਈ ਦਖਲ ਨਹੀਂ ਹੈ, ਨਹੀਂ ਤੇ ਗੁਰੂ ਘਰ ਦੇ ਵਿੱਚ ਗੁਰਿਆਈਆਂ ਗੁਰੂ ਪੁੱਤਰਾਂ ਨੂੰ ਹੁੰਦੀਆਂ। ਦੂਸਰੇ ਗੁਰੂ, ਤੀਸਰੇ ਗੁਰੂ, ਚੌਥੇ ਗੁਰੂ, ਇੱਥੋਂ ਤੱਕ ਜਿਹੜੀ ਗੁਰਿਆਈਆਂ ਨੇ ਉਹ ਜਿਹੜਾ ਅਧਿਕਾਰੀ ਹੈ ਉਹਨੂੰ ਮਿਲੀ ਹੈ। ਪੰਜਵੇਂ ਗੁਰੂ ਉਸ ਪੁੱਤਰ ਨੂੰ ਜਿਹੜਾ ਅਧਿਕਾਰੀ ਹੈ, ਵੱਡੇ ਨੂੰ ਨਹੀਂ ਮਿਲੀ, ਛੋਟੇ ਨੂੰ ਮਿਲੀ ਹੈ। ਅਧਿਕਾਰੀ ਨੂੰ ਗੱਦੀ ਮਿਲਦੀ ਹੈ। ਨਹੀਂ ਤਾਂ ਗੁਰੂ ਪੁੱਤਰ ਤੇ ਫਿਰ ਬਾਬਾ ਪ੍ਰਿਥੀ ਚੰਦ ਜੀ ਵੀ ਹੈਗੇ ਨੇ ਨਾ, ਫਿਰ ਉਹ ਵੀ ਆਪਣੇ ਆਪ ਨੂੰ ਜਿਹੜੇ ਮੁਖੀ ਕਹਾਉਣ ਲੱਗ ਪਏ ਸੀਗੇ ਜਿੱਥੋਂ ਪੰਚਮ ਪਾਤਸ਼ਾਹ ਤਰਨ ਤਾਰਨ ਗਏ ਨੇ। ਸੋ ਇਹ ਚੀਜ਼ਾਂ ਚੱਲਦੀਆਂ ਨੇ, ਇਹਦੇ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਪਰ ਮੇਰਾ ਸਵਾਲ ਇਹਨਾਂ ਖੋਤਿਆਂ ਨੂੰ ਇਹ ਹੈ ਕਿ ਇਹ ਦੱਸਣ ਕਿ ਇਹਨਾਂ ਨੇ ਹੁਣ ਤੱਕ ਕੌਮ ਵਾਸਤੇ ਕੰਮ ਕੀਤਾ ਕੀ ਹੈ, ਦਲ ਨੂੰ ਕਿੰਨਾ ਕੁ ਵੱਡਾ ਕਰ ਲਿਆ, ਇਸ ਦਾਲਾਂ ਖਾਣ ਤੱਕ, ਰਸਦਾਂ ਇਕੱਠੀਆਂ ਕਰਨ ਤੱਕ ਤੇ ਉਹ ਡੀਐਸਪੀ ਦੇ ਗੋਡੀ ਹੱਥੀਂ ਲਾਉਣ ਤੱਕ ਹੀ ਇਹ ਲੋਕ ਜਾਂਦੇ ਨੇ। ਉਹ ਤੋਂ ਜ਼ਿਆਦਾ ਇਹਨਾਂ ਦਾ ਕੋਈ ਮੈਂ ਕੰਮ ਨਹੀਂ ਦੇਖਿਆ। ਉਹ ਜਿਹੜਾ ਦਰਸ਼ਨ ਹੋਈ ਉਹਦਾ ਤੇ ਮੂੰਹ ਹੀ ਮੁੱਲਿਆਂ ਵਰਗਾ ਹੈ, ਜਿਵੇਂ ਮੁਸਲਮਾਨ ਹੁੰਦੇ ਨੇ। ਤੁਸੀਂ ਦੇਖ ਲਓ ਭਾਵੇਂ ਕਦੀ ਚੈੱਕ ਕਰਕੇ, ਜੱਚਦਾ ਹੈ। ਬਾਕੀ ਸਾਡਾ ਕੰਮ ਇਹ ਸੀਗਾ ਕਿ ਦੇਖਣਾ ਵੀ ਕੀ ਹੋਇਆ। ਬਾਕੀ ਜਿਹੜਾ ਇਹਨੇ ਕਿਹਾ ਵੀ ਭੁੱਚੋ ਮੰਡੀ ਅੱਖਾਂ ਨਾਲ ਦੇਖ ਕੇ ਆਏ ਆ, ਉੱਥੇ ਜਿਹੜਾ ਪਹਿਲਾ ਕੰਮ ਸੀ ਉਹ ਬੰਦ ਹੋ ਚੁੱਕਾ ਹੈ ਬੜੇ ਸਾਲਾਂ ਦਾ। ਕੋਈ ਉੱਥੇ ਦੂਸਰਾ ਜਿਹੜਾ ਮਜ਼੍ਹਬੀ ਸਿੰਘਾਂ ਦਾ ਜਾਂ ਹੋਰਾਂ ਦਾ ਲੰਗਰ ਵੱਖਰਾ ਨਹੀਂ ਲੱਗਦਾ ਉੱਥੇ, ਐਸੀ ਕੋਈ ਦਿੱਕਤ ਨਹੀਂ ਹੈ। ਜੇ ਹੁੰਦੀ ਤੇ ਤੁਹਾਨੂੰ ਪਤਾ ਕਿ ਸਭ ਤੋਂ ਪਹਿਲਾਂ ਅਸੀਂ ਡਾਂਗ ਚੁੱਕਣ ਵਾਲੇ ਚੋਂ ਆਉਂਦੇ ਹਾਂ। ਜੇ ਕਿਤੇ ਅਸੀਂ ਉਹ ਚੀਜ਼ ਉੱਥੇ ਵੇਖ ਲਈ ਹੁੰਦੀ ਤੇ ਡਾਂਗ ਅਸੀਂ ਸਭ ਤੋਂ ਪਹਿਲਾਂ ਫੇਰਨ ਵਾਲੇ ਚੋਂ ਹਾਂ। ਪਰ ਇਹ ਜਿਹੜੀ ਇਹਦੀ ਸ਼ਬਦਾਵਲੀ ਹੈ ਇਸ ਦੀਦਾਰ ਦੀ, ਇਹ ਤੋਂ ਲੱਗਦਾ ਪਤਾ ਕਿ ਇਹ ਲੋਕ ਕਿੰਨੇ ਕੁ ਨੀਚ ਨੇ। ਇਹਨਾਂ ਨੇ ਅੱਗੇ ਵੀ ਬਾਬਿਆਂ ਦੇ ਪੋਸਟਰ ਪਾੜੇ ਆ। ਉਦੋਂ ਵੀ ਮੈਂ ਕਿਹਾ ਸੀ ਵੀ ਜਿੰਨੇ ਕੁ ਤੁਸੀਂ ਫੌਜ ਚੱਕੀ ਫਿਰਦੇ ਨਾ, ਇੰਨੇ ਕੁ ਤੇ ਬਾਬਿਆਂ ਦੇ ਗੜ੍ਹ ਤੋੜਨ ਜਾਂਦੇ ਆ, ਤੁਹਾਡੀ ਔਕਾਤ ਇੰਨੀ ਕੁ ਹੈ। ਤੇ ਇਹਨਾਂ ਨੇ ਡਰਦੇ ਮਾਰਿਆਂ ਨੇ ਬਾਬਿਆਂ ਤੋਂ ਥਾਣੇ 'ਚ ਪਰਚੇ ਲਿਖ ਕੇ ਦਿੱਤੇ ਵੀ ਜੇ ਸਾਨੂੰ ਕੁਛ ਹੋ ਗਿਆ ਤੇ ਜੇ ਤੁਸੀਂ ਮਰਦ ਦੇ ਬੱਚੇ ਹੋ ਤੇ ਤੇਗ ਦੀ ਲੜਾਈ ਤੇਗ ਨਾਲ ਲੜੋ ਨਾ, ਫਿਰ ਵਿਚਾਰ ਦੀ ਲੜਾਈ ਵਿਚਾਰ ਨਾਲ ਲੜੋ। ਤੁਸੀਂ ਇਹ ਕੀ ਕਰਦੇ ਪਏ ਹੋ? ਹੈਂ, ਉਹ ਹੁੰਦੇ ਨੇ ਪਮੇਰੀਅਨ ਕੁੱਤੇ ਜਿਹੜੇ ਭੌਂਕ ਕੇ ਮੁੜ ਫੱਟੇ ਥੱਲੇ ਵੜ ਜਾਂਦੇ ਆ। ਜੇ ਦਬਕਾ ਮਾਰਦਾ ਨਾ ਇਹਨਾਂ ਥਾਣੇ ਭੱਜਣਾ ਕੁੜੀ ਹੋਵੇ ਨੇ। ਆਹ ਔਕਾਤ ਇਹਨਾਂ ਦੀ। ਸੋ ਇਹਨਾਂ ਨੂੰ ਆਪਣੀ ਔਕਾਤ 'ਚ ਰਹੋ। ਜਿੰਨੀ ਕੁ ਅਕਲ ਦੇ ਮਾਲਕ ਹੋ ਉਸ ਦੁਨੀਆ ਭਰ ਨੂੰ ਪਤਾ ਹੈ। ਜਿੰਨੀ ਕੁ ਤੁਹਾਡੀ ਜਥੇਬੰਦੀ ਹੈ ਉਹ ਈ ਰਿਕਸ਼ਾ 'ਚ ਪੂਰੀ ਆ ਜਾਂਦੀ ਹੈ, ਸਭ ਨੂੰ ਪਤਾ ਹੈ। ਚਪੇੜਾਂ ਪੈਂਦੀਆਂ ਮੁੜ ਕੇ ਵਾਰ ਨਹੀਂ ਆਉਣੀਆਂ। ਹੁਣ ਤੇ ਅਸੀਂ ਬਾਬਿਆਂ ਦੀ ਵੀ ਨਹੀਂ ਸੁਣਦੇ ਫਿਰ।
ਬਾਬੇ ਨੇ ਕਿਹਾ ਵੀ ਨਾ, ਅਸੀਂ ਆਪੇ ਦੇਖ ਲਾਂਗੇ। ਹੁਣ ਬਾਬੇ ਨੇ ਅਸੀਂ ਆਪੇ ਬਾਅਦ 'ਚ ਨਿਬੜ ਲਾਂਗੇ, ਪਹਿਲਾਂ ਤੁਹਾਡਾ ਨਿਬੜ ਲਈ ਅਸੀਂ ਪਹਿਲਾਂ। ਦੁਬਾਰਾ ਮੈਂ ਇੱਦਾਂ ਦੀ ਕੋਈ ਵੀਡੀਓ ਵੇਖੀ ਜਾਂ ਇੱਦਾਂ ਦੀ ਮੈਂ ਬਕਵਾਸ ਸੁਣੀ ਤੇ ਮਾਰ ਮਾਰ ਜੁੱਤੀਆਂ ਮੂੰਹ ਦਾ ਉਹ ਹਾਲ ਕਰਾਂ ਜੋ ਬਾਂਦਰ ਦੀ ਪਿ- ਪਿੱਠ ਦਾ ਹੁੰਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।